ਤੁਸੀਂ ਦੇਖ ਰਹੇ ਹੋ ਪੁਲਾਂਘ। ਪੰਜਾਬ ਦੇ ਵਿੱਚ ਪੰਚਾਇਤ ਚੋਣਾਂ ਨੂੰ ਲੈ ਕੇ ਕਈ ਤਰ੍ਹਾਂ ਦੇ ਮਤਲਬ ਸਵਾਲ ਉੱਠ ਰਹੇ ਸੀ। ਅੱਜ ਹਾਈ ਕੋਰਟ ਨੇ ਉਹਨਾਂ ਸਵਾਲਾਂ ਨੂੰ ਇੱਕ ਕਿਸਮ ਦਾ ਹੱਲ ਕਰ ਦਿੱਤਾ ਕੁਝ ਨੂੰ ਤਾਂ। ਪੰਦਰਾਂ ਅਕਤੂਬਰ ਨੂੰ ਪੰਚਾਇਤ ਚੋਣਾਂ ਹੋਣ ਜਾ ਰਹੀਆਂ ਨੇ। ਹਾਈ ਕੋਰਟ ਨੇ ਕਲੀਅਰ ਕਰਤਾ, ਕੋਈ ਰੋਕ ਨਹੀਂ ਲਗਾਈ, ਪਰ ਨਾਲ ਦੀ ਨਾਲ ਕੁਝ ਆਰਡਰ ਜ਼ਰੂਰ ਕੀਤੇ ਨੇ ਜਿਨ੍ਹਾਂ ਦਾ ਫਾਇਦਾ ਕੁਝ ਲੋਕਾਂ ਨੂੰ, ਸ਼ਾਇਦ ਵਿਰੋਧੀਆਂ ਨੂੰ ਜਾਂ ਜਿਹੜੇ ਡਰ ਰਹੇ ਸੀ ਉਹਨਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਫਾਇਦਾ ਹੋਣ ਦੀ ਸੰਭਾਵਨਾ ਹੈ। ਉਹ ਸੰਭਾਵਨਾ ਕੀ ਹੈ? ਔਰ ਉਹਦੇ 'ਚ ਇਹ ਹੈ ਕਿ ਜਿਹੜੀ ਵਾਰਡਬੰਦੀ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਆਈਆਂ ਸੀ ਕਿ ਇੱਕ ਇੱਕ ਪਰਿਵਾਰ ਦੀਆਂ ਹੀ ਵੋਟਾਂ ਕਦੇ ਕਿਸੇ ਦੀ ਦੂਜੇ ਵਾਰਡ 'ਚ, ਕਿਸੇ ਦੀ ਇੱਕ ਵਾਰਡ 'ਚ, ਕਿਸੇ ਤੀਜੇ 'ਚ ਕਰਤੀ, ਉਹ ਸਾਰੀਆਂ ਪੰਜ ਦਿਨਾਂ ਦੇ ਵਿੱਚ ਨਿਪਟਾਉਣ ਦਾ ਫੈਸਲਾ ਕੀਤਾ ਕਿ ਪੰਜ ਦਿਨਾਂ ਦੇ ਅੰਦਰ ਸਰਕਾਰ ਕਮਿਸ਼ਨ ਤੇ ਸਰਕਾਰ ਨੂੰ ਕਿਹਾ ਕਿ ਇਹ ਟੋਟਲ ਕਲੀਅਰ ਕਰਕੇ ਦੱਸੋ ਕਿ ਇਹ ਨਿਪਟ ਜਾਣਾ ਚਾਹੀਦਾ, ਹੱਲ ਹੋ ਜਾਣੀਆਂ ਚਾਹੀਦੀਆਂ ਨੇ। ਦੂਸਰੀ ਗੱਲ, ਚੁੱਲ੍ਹਾ ਟੈਕਸ ਜਾਂ ਬਾਕੀ ਟੈਕਸਾਂ ਦਾ ਜਿਹੜਾ ਮਾਮਲੇ ਸੀ, ਉਹ ਕਹਿੰਦੇ ਨੇ ਅੱਜ ਹੀ, ਅੱਜ ਦੇ ਦਿਨ 'ਚ ਹੀ ਇਹਨਾਂ ਦਾ ਨਿਪਟਾਰਾ ਕਰਕੇ ਦੱਸੋ ਕਿ ਮਾਮਲਾ ਕੀ ਹੈ। ਜਿਹੜਾ ਦਾ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਮਿਲ ਰਹੀ, ਕਿਸੇ ਨੂੰ ਕੁਝ ਨਹੀਂ ਮਿਲ ਰਿਹਾ, ਉਹ ਅੱਜ ਹੀ ਦੇਣ ਦਾ, ਅੱਜ ਹੀ ਆਰਡਰ ਕਰਨ ਦਾ ਫੈਸਲਾ ਕੀਤਾ। ਜਿਹੜੇ ਰਾਖਵੇਂਕਰਨ ਨਾਲ ਸੰਬੰਧਿਤ ਸੀਗੀਆਂ, ਉਹ ਉਹਨਾਂ ਨੇ ਫਿਲਹਾਲ ਰੱਦ ਕਰ ਦਿੱਤੀਆਂ ਨੇ। ਤੇ ਹਾਈ ਕੋਰਟ ਨੇ ਇਹ ਸਾਰਾ ਕਹਿ ਕੇ ਇੱਕ ਸੌ ਸੱਤਰ ਪਟੀਸ਼ਨਾਂ ਪੈ ਚੁੱਕੀਆਂ ਸੀ ਹੁਣ ਤੱਕ, ਇੱਕ ਸੌ ਸੱਤਰ ਪਟੀਸ਼ਨਾਂ ਨੂੰ ਫਿਲਹਾਲ ਖਾਰਜ ਕਰ ਦਿੱਤਾ ਔਰ ਜੇਕਰ ਇਹ ਤੋਂ ਬਾਅਦ ਕੋਈ ਹੋਰ ਮਾਮਲੇ ਆਉਣਗੇ ਤਾਂ ਉਹ ਅਗਲੀਆਂ ਪਟੀਸ਼ਨਾਂ ਉਹ ਹੋਰ ਰੂਪ ਦੇ ਵਿੱਚ ਪੈਣਗੀਆਂ। ਇਹ ਅਦਾਲਤ ਦਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜਿਹੜੇ ਜੱਜ ਨੇ ਜਸਟਿਸ ਸੁਰੇਸ਼ਵਰ, ਉਹਨਾਂ ਦੀ ਅਦਾਲਤ ਦਾ ਫੈਸਲਾ ਹੈ। ਤੇ ਅਦਾਲਤ ਦੇ ਫੈਸਲੇ ਦੇ ਵਿੱਚ ਅਗਲੇ ਕਿਉਂ ਅਦਾਲਤ ਨੇ ਇਹੀ ਫੈਸਲਾ ਲਿਆ, ਇਹਦੇ ਪਿੱਛੇ ਇੱਕ ਧਾਰਨਾ ਇਹ ਵੀ ਹੈ। ਅਸਲ ਦੇ ਵਿੱਚ ਮਾਮਲਾ ਇਹ ਹੈ ਕਿ ਪੰਜ ਭਾਰਤੀ ਸੰਵਿਧਾਨ ਦਾ ਆਰਟੀਕਲ ਦੋ ਸੌ ਤਰਤਾਲੀ ਓ ਹੈ, ਜਿਹਦੇ ਤਹਿਤ ਜੇ ਪੰਚਾਇਤਾਂ ਦੇ ਵਿੱਚ ਜਾਂ ਕੋਈ ਚੋਣ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਹੈ, ਅਦਾਲਤ ਉਹਦੇ 'ਚ ਦਖਲ ਨਹੀਂ ਦੇ ਸਕਦੀ, ਚਾਹੇ ਉਹਦੇ 'ਚ ਊਣਤਾਈਆਂ ਵੀ ਹੋਣ। ਫਿਰ ਉਹਦੇ 'ਚ ਇਕੱਲੀ ਇੱਕੋ ਸ਼ਰਤ ਹੈ ਕਿ ਇਲੈਕਸ਼ਨ ਪਟੀਸ਼ਨ ਪੈਂਦੀ ਹੈ। ਇਲੈਕਸ਼ਨ ਪਟੀਸ਼ਨ ਲਈ ਕੰਪੀਟੈਂਟ ਅਥਾਰਟੀ ਦੇ ਪੈਂਦੀ ਹੈ, ਜਿਵੇਂ ਡਿਪਟੀ ਕਮਿਸ਼ਨਰਾਂ ਨੂੰ ਨਾਰਮਲੀ ਇਲੈਕਸ਼ਨ ਪਟੀਸ਼ਨ ਪਾਉਣ ਦੇ ਲਈ ਇੱਕ ਅਥਾਰਟੀ ਮੰਨਿਆ ਜਾਂਦਾ, ਤੇ ਉਹ ਉੱਥੇ ਪਾ ਸਕਣਗੇ ਲੋਕ ਜਿਨ੍ਹਾਂ ਨੂੰ ਫਿਰ ਵੀ ਇਤਰਾਜ਼ ਹੋਣਗੇ। ਅਦਾਲਤ ਨਹੀਂ ਸੀ ਇਹਦੇ 'ਚ ਕੋਈ ਦਖਲ ਦੇ ਸਕਦੀ। ਪਰ ਸਭ ਤੋਂ ਇੱਕ ਹੋਰ ਵੱਡੇ ਮਾਮਲੇ ਨੇ, ਵੱਡੇ ਮਾਮਲੇ ਇਹ ਨੇ ਕਿ ਇਹ ਸ਼ਗੂਫੇ ਕੀ ਨੇ ਜਿਹੜੇ ਚੱਲਦੇ ਰਹੇ ਹੁਣ ਤੱਕ ਜਾਂ ਵੱਖ-ਵੱਖ ਮਾਮਲਿਆਂ ਦੇ ਵਿੱਚ ਚੱਲਦੇ ਰਹੇ, ਕਿ ਟੈਕਸ ਦਾ ਸਵਾਲ ਹੈ, ਚੁੱਲ੍ਹਾ ਟੈਕਸ ਇੱਕ ਬਹੁਤ ਬੜੀ ਗੱਲ ਬਣੀ ਹੋਈ ਹੈ। ਇਹਨਾਂ ਬਾਰੇ ਜਾਣਨਾ ਵੀ ਜ਼ਰੂਰੀ ਹੈ ਲੋਕਾਂ ਨੂੰ। ਤੇ ਜਿਹੜੇ ਲੋਕ ਮਤਲਬ ਫਿਰ ਰਹੇ ਨੇ ਸੈਕਟਰੀਆਂ ਦੇ ਪਿੱਛੇ ਕਿ ਸਾਨੂੰ ਚੁੱਲ੍ਹਾ ਟੈਕਸ ਦੀ ਜ਼ਰੂਰ ਜ਼ਰੂਰ ਰਸੀਦ ਦੇ ਦਿਓ, ਇਹਨਾਂ ਤੋਂ ਪਰਮਾਨੈਂਟ ਕੀ ਖਹਿੜਾ ਨਹੀਂ ਛੁਡਾਇਆ ਜਾ ਸਕਦਾ। ਬਹੁਤ ਸਾਰੇ ਸੱਜਣ ਇਹ ਕਹਿੰਦੇ ਨੇ ਕਿ ਲਾਇਆ ਕਿਉਂ ਹੈ ਜੀ, ਇਹ ਤਾਂ ਸੱਠ ਰੁਪਏ ਦੀ ਗੱਲ ਹੈ, ਇਹ ਇੰਨੇ ਰੁਪਏ ਦੀ ਗੱਲ ਹੈ, ਇੰਨੇ ਰੁਪਏ। ਇਹ ਗੱਲ ਤੁਹਾਡੇ ਨਾਲ ਉਹ ਵੀ ਕਰਦੇ ਆ ਡਿਟੇਲ ਦੇ ਵਿੱਚ। ਇੱਕ ਗੱਲ ਦੁਬਾਰਾ ਦੁਹਰਾਉਂਦੇ ਹੋਏ ਕਿ ਨੋਮੀਨੇਸ਼ਨਾਂ ਫਾਈਲ ਹੋਣਗੀਆਂ ਜਿਹੜੇ ਰਸੀਦਾਂ ਲੈਣੀਆਂ ਸੀ, ਐਨ ਓ ਸੀ ਲੈਣੀ ਹੈ ਜਾਂ ਚੁੱਲ੍ਹੇ ਟੈਕਸ ਦਾ ਮਾਮਲਾ ਹੈ, ਉਹ ਅੱਜ ਹੀ ਨਿਪਟਾਉਣ ਲਈ ਕਿਹਾ ਗਿਆ। ਵਾਰਡਾਂ ਦੇ ਵਿੱਚ ਜਿਨ੍ਹਾਂ 'ਚ ਨੁਕਸ ਨੇ ਵੱਡੇ ਪੱਧਰ ਦੇ ਉੱਤੇ, ਉਹ ਪੰਜ ਦਿਨਾਂ 'ਚ ਦੂਰ ਕਰਨ ਦੀ ਗੱਲ ਕੀਤੀ ਗਈ ਹੈ ਤੇ ਇੱਕ ਸੌ ਸੱਤਰ ਦੀਆਂ ਸੱਤਰ ਪਟੀਸ਼ਨਾਂ ਖਾਰਜ ਕਰ ਦਿੱਤੀਆਂ ਨੇ। ਹੁਣ ਅਗਲਾ ਸਟੈਪ ਜਿਹੜਾ ਆਪਾਂ ਗੱਲ ਕਰਦੇ ਹਾਂ, ਉਹ ਕੀ ਹੈ, ਜਿਹਦੇ 'ਚ ਟੈਕਸਾਂ ਦਾ ਸਵਾਲ ਆਉਂਦਾ, ਡਿਫਾਲਟਰ ਦਾ ਸਵਾਲ ਆਉਂਦਾ, ਜਿਹਦੇ ਕਾਗਜ਼ਾਂ ਦੇ ਰੱਦ ਕਰਨ ਦਾ ਸਵਾਲ ਆਉਂਦਾ, ਜਿਹੜਾ ਸਭ ਤੋਂ ਬੜਾ ਪਹਿਲੂ ਹੈ। ਔਰ ਇਹ ਤੁਹਾਨੂੰ ਸਭ ਨੂੰ ਪਤਾ ਹੋਣਾ ਚਾਹੀਦਾ ਜਿਹੜੇ ਕਾਗਜ਼ ਭਰਨ ਜਾ ਰਹੇ ਨੇ ਤੇ ਜਿਨ੍ਹਾਂ ਨੂੰ ਇਹ ਲੱਗ ਰਿਹਾ ਕਿ ਮੇਰੇ ਕਾਗਜ਼ ਐਵੇਂ ਹੀ ਰੱਦ ਨਾ ਕਰ ਦਿੱਤੇ ਜਾਣ। ਉਹ ਕੀ ਹੈ? ਉਹ ਇਹ ਹੈ ਕਿ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਪੰਚਾਇਤੀ ਰਾਜ ਕਾਨੂੰਨ ਉੱਨੀ ਸੌ ਚੁਰਾਨਵੇਂ, ਉਹਦੀ ਧਾਰਾ ਅਠਾਸੀ, ਜਿਹੜੀ ਗਵਰਨਮੈਂਟ ਦੇ punjab government ਦੇ ਨੋਟੀਫਿਕੇਸ਼ਨ ਤੋਂ ਬਾਅਦ ਹਰ ਪੰਚਾਇਤ ਨੂੰ ਇਹ ਹੱਕ ਦਿੰਦੀ ਹੈ ਕਿ ਆਪਣੀ ਹਦੂਦ ਦੇ ਅੰਦਰ, ਗ੍ਰਾਮ ਸਭਾ ਦੀ ਹਦੂਦ ਦੇ ਅੰਦਰ, ਜਿੰਨਾ ਗ੍ਰਾਮ ਸਭਾ ਦਾ ਦਾਇਰਾ ਹੈ ਉਹਦੇ ਅੰਦਰ ਪੰਚਾਇਤਾਂ ਇੱਕ ਲਿਮਟਿਡ ਲੈਵਲ ਦਾ ਟੈਕਸ ਲਾ ਸਕਦੀਆਂ ਨੇ। ਉਹ ਟੈਕਸ ਕਿਹੜੇ ਕਿਹੜੇ ਨੇ? ਇਕੱਲਾ ਚੁੱਲ੍ਹਾ ਟੈਕਸ ਨਹੀਂ ਹੈ, ਬਹੁਤ ਸਾਰੇ ਟੈਕਸ ਨੇ ਉਹ। ਜੇ ਕਿਸੇ ਵੱਖ-ਵੱਖ ਪੰਚਾਇਤਾਂ ਨੇ ਲਾਏ ਹੋਣਗੇ, ਕਿਸੇ ਨੇ ਇੱਕ ਲਾਇਆ ਹੋਊ, ਕਿਸੇ ਨੇ ਦੋ, ਕਿਸੇ ਨੇ ਸਾਰੇ ਵੀ ਲਾਏ ਹੋ ਸਕਦੇ ਨੇ। ਉਹ ਟੈਕਸ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜ਼ਮੀਨ ਅਤੇ ਇਮਾਰਤਾਂ ਤੇ, ਇਹਨਾਂ ਤੇ ਵੀ ਟੈਕਸ ਲਾਇਆ ਜਾ ਸਕਦਾ ਹੈ। ਗਵਰਨਮੈਂਟ ਮਤਲਬ ਪੰਚਾਇਤ ਲਾ ਸਕਦੀ ਹੈ ਕਿ ਜਿਹੜੀ ਪ੍ਰਾਪਰਟੀ ਟੈਕਸ ਜਿਹਨੂੰ ਆਪਾਂ ਕਹਿੰਦੇ ਹਾਂ ਜ਼ਮੀਨ ਤੇ ਤੇ ਅਦਾਲਤਾਂ ਦੇ ਉੱਤੇ। ਦੂਜਾ ਪ੍ਰੋਫੈਸ਼ਨ ਤੇ, ਜਿਹਨੂੰ ਪੇਸ਼ੇ ਤੇ ਕਹਿੰਦੇ ਆ, ਕਿੱਤੇ ਤੇ, ਪਲੱਸ ਵਪਾਰ ਤੇ, ਜਿਹੜਾ ਖੇਤੀਬਾੜੀ ਤੋਂ ਬਿਨਾਂ ਵਪਾਰ ਹੋਰ ਜਿਹੜਾ ਵੱਖ-ਵੱਖ ਮਾਮਲਿਆਂ ਦੇ ਵਿੱਚ ਹੁੰਦਾ ਉਹਦੇ ਤੇ, ਇਹਨਾਂ ਚੋਂ ਜਿਹੜੀ ਸਾਲਾਨਾ ਆਮਦਨ ਆਉਂਦੀ ਹੈ ਤੇ ਉਹ ਸਾਲਾਨਾ ਆਮਦਨ ਦੇ ਉੱਤੇ ਵੀ ਪੰਚਾਇਤ ਟੈਕਸ ਲਾ ਸਕਦੀ ਹੈ। ਔਰ ਲਾਇਆ ਵਾ ਜਾਂ ਕਿੰਨਿਆਂ ਨੇ ਲਾਇਆ, ਕਿੰਨਿਆਂ ਨੇ ਨਹੀਂ, ਇਹ ਅਲੱਗ ਗੱਲ ਹੈ। ਇਹ ਤੋਂ ਇਲਾਵਾ ਮਨੋਰੰਜਨ ਦੇ ਖੇਤਰ ਦੇ ਵਿੱਚ ਜਿਹੜੇ ਮਨੋਰੰਜਨ ਦੇ ਵੱਖ-ਵੱਖ ਪਹਿਲੂ ਆਉਂਦੇ ਨੇ, ਉਹਨਾਂ ਦੇ ਖੇਤਰ ਦੇ ਵਿੱਚ ਵੀ ਸਾਲਾਨਾ ਮਨੋਰੰਜਨ ਸੈਸ ਜਾਂ ਡਿਊਟੀ ਲਾਈ ਜਾ ਸਕਦੀ ਹੈ ਆਪਣੇ ਪੰਚਾਇਤ ਦੀ ਆਮਦਨ ਵਧਾਉਣ ਦੇ ਵਾਸਤੇ। ਇਸੇ ਢੰਗ ਦੇ ਨਾਲ ਜਿਹੜਾ Government of India stamp duty ਲਾਉਂਦੀ ਹੈ ਜਾਇਦਾਦਾਂ ਦੇ ਤਬਾਦਲੇ ਦੇ ਉੱਤੇ, ਉਹਦੇ ਚੋਂ ਕੁਝ ਪੋਰਸ਼ਨ ਪੰਚਾਇਤੀ ਪੰਚਾਇਤਾਂ ਨੂੰ ਦੇਣ ਲਈ ਵੀ ਇਹ ਸੈਸ ਲੱਗ ਸਕਦਾ, ਪੰਚਾਇਤਾਂ ਸੈਸ ਲਾ ਸਕਦੀਆਂ ਨੇ। ਇਸੇ ਢੰਗ ਨਾਲ ਵਾਹਣਾਂ ਦੀ ਰਜਿਸਟ੍ਰੇਸ਼ਨ, ਜਿਹੜੇ ਵਾਹਣ ਉਹਨਾਂ ਦੀ ਗ੍ਰਾਮ ਸਭਾ ਦੇ ਦਾਇਰੇ ਦੇ ਵਿੱਚ ਹੋਣਗੇ, ਆਉਣਗੇ, ਮਲਕੀਅਤ ਹੋਏਗੀ, ਉਹਨਾਂ ਤੇ ਵੀ ਇੱਕ ਸੈਸ ਜਾਂ ਟੈਕਸ ਲਾਇਆ ਜਾ ਸਕਦਾ, ਪੰਚਾਇਤ ਲਾ ਸਕਦੀ ਹੈ। ਇਸੇ ਢੰਗ ਦੇ ਨਾਲ ਜਿਹੜੇ ਬਾਕੀ ਦੇ ਨੇ ਹੋਰ ਟੈਕਸ ਜਿਹੜੇ ਇਹਨਾਂ ਦੇ ਉੱਤੇ ਲੱਗ ਸਕਦੇ ਨੇ ਕਿਸੇ ਨਾ ਕਿਸੇ ਰੂਪ 'ਚ, ਉਹ ਮੇਲਿਆਂ ਤੇ, ਧਾਰਮਿਕ ਇਕੱਠਾਂ ਤੇ ਜਾਂ ਉਹਨਾਂ ਤੇ ਜਿਹੜੇ ਖਰਚੇ ਕੁਛ ਆਉਂਦੇ ਨੇ ਤੇ ਉਹਨਾਂ ਤੇ ਉਹਨਾਂ ਤੇ ਟੈਕਸ ਵਸੂਲੀ ਕੀਤੀ ਜਾ ਸਕਦੀ ਹੈ। ਇਸੇ ਢੰਗ ਦੇ ਨਾਲ ਪਾਣੀ, ਜੇ ਮੁੱਲ ਵਿਕ ਜਿਹੜੇ ਪਾਣੀ ਸਪਲਾਈ ਕਰਨ ਦੇ ਗੱਲ ਹੈ ਕਿ ਪੰਚਾਇਤ ਆਪ ਜਿੱਥੇ ਪਾਣੀ ਸਪਲਾਈ ਕਰਦੀ ਹੈ, ਉਹਦੇ ਚਾਰਜਿਸ ਲਾ ਸਕਦੀ ਹੈ, ਤੈਅ ਕਰ ਸਕਦੀ ਹੈ ਤੇ ਵਸੂਲੀ ਕਰ ਸਕਦੀ ਹੈ। ਇਹ ਤੋਂ ਇਲਾਵਾ ਪਬਲਿਕ ਲਾਈਟਨਿੰਗ ਹੈ ਜਿਹੜੀ ਗਲੀਆਂ 'ਚ ਆਲੇ ਦੁਆਲੇ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਜਨਤਕ ਬੀਹੀਆਂ ਦੇ ਵਿੱਚ ਲਾ ਰਹੀ ਹੈ, ਉਹਦੇ ਵੀ ਕੋਈ ਲਿਮਟਿਡ ਸੈਸ ਪੰਚਾਇਤ ਨੂੰ ਲਾਉਣ ਦਾ ਕਾਨੂੰਨੀ ਤੌਰ ਤੇ ਅਧਿਕਾਰ ਹੈ। ਇਸੇ ਢੰਗ ਨਾਲ ਜਨਤਕ ਤੌਰ ਤੇ ਲੋਕਾਂ ਦੇ ਜਾਣ ਦੇ ਲਈ ਫਲੱਸ਼ ਸਿਸਟਮ ਬਣਾਉਣਾ ਹੈ, ਹੋਰ ਸਾਰੇ ਇਹੋ ਜਿਹਾ ਕੋਈ ਸੁਵਿਧਾਵਾਂ ਜਿਹੜੀਆਂ ਬਣਾਉਣੀਆਂ ਨੇ, ਉਹਨਾਂ ਤੇ ਵੀ ਇੱਕ ਮਿਨੀਮਮ ਦਾ ਸੈਸ ਲੱਗ ਸਕਦਾ। ਹੁਣ ਇਹ ਸਾਰੇ ਕਾਨੂੰਨ ਦੇ ਦਾਇਰੇ ਦੇ ਵਿੱਚ ਆਉਂਦੇ ਨੇ। ਇਹ 'ਚ ਇਕੱਲਾ ਚੁੱਲ੍ਹਾ ਟੈਕਸ ਨਹੀਂ, ਇੰਨੇ ਲੈਵਲ ਦੇ ਨੇ। ਜਿਹੜੇ ਚੁੱਲ੍ਹਾ ਟੈਕਸ ਦੀ ਇਕੱਲੀ ਗੱਲ ਆਉਂਦੀ ਹੈ, ਉਹ ਕਿਉਂ ਦੇ ਜਿੱਥੇ ਕਿਤੇ ਲਾਇਆ ਹੀ ਨਹੀਂ ਹੋਇਆ ਉਹਦੀ ਵਸੂਲੀ ਦਾ ਮਤਲਬ ਹੀ ਨਹੀਂ। ਇਹ ਪੰਚਾਇਤ ਦੇ ਦਾਇਰੇ ਦੇ ਸਵਾਲ ਨੇ, ਜਿੱਥੇ ਲੱਗਿਆ ਹੋਇਆ ਉਹਦੀ ਵਸੂਲੀ ਕਰਨੀ ਹੈ। ਹੁਣ ਵਸੂਲੀ ਦੇ ਸਵਾਲ ਦੇ ਵਿੱਚ ਪਹਿਲਾਂ ਆਪੋ ਆਪਣੇ ਪਿੰਡਾਂ 'ਚ ਇਹ ਤਾਂ ਦੇਖ ਲਓ, ਤੁਹਾਡੀ ਪੰਚਾਇਤ ਨੇ ਲਾਇਆ ਹੋਇਆ ਚੁੱਲ੍ਹਾ ਟੈਕਸ? ਜੇ ਲਾਇਆ ਤਾਂ ਕਦੋਂ ਲਾਇਆ? ਕੀ ਉਹ ਕੋਈ ਆਰਡਰ ਹੈ? ਪੰਚਾਇਤ ਤੋਂ ਆਰਡਰ ਮੰਗਿਆ ਜਾ ਸਕਦਾ ਕਿ ਉਹ ਆਰਡਰ ਕਿੱਥੇ ਹੈ ਜਿਹੜਾ ਚੁੱਲ੍ਹਾ ਟੈਕਸ ਲਾਇਆ ਸੀ। ਜੇ ਉਹ ਨਹੀਂ ਲਾਇਆ ਹੋਇਆ ਤਾਂ ਕੋਈ ਰਸੀਦ ਲੈਣ ਦੀ ਲੋੜ ਨਹੀਂ ਹੈ। ਔਰ ਰਸੀਦਾਂ ਇਹ ਸਾਰੀਆਂ ਚੀਜ਼ਾਂ ਉਦੋਂ ਲੈਣ ਦੀ ਲੋੜ ਹੈ ਕਿ ਇਹ ਟੋਟਲ ਟੈਕਸਾਂ ਚੋਂ ਜੇ ਤੁਹਾਡੇ ਕਿਸੇ ਪਿੰਡ ਦੇ ਵਿੱਚ ਜਿਹੜਾ ਵੀ ਕੋਈ ਟੈਕਸ ਲਾਇਆ ਹੋਇਆ, ਉਹਦੇ ਤੁਸੀਂ ਡਿਫਾਲਟਰ ਤਾਂ ਨਹੀਂ ਹੋ। ਜੇ ਡਿਫਾਲਟਰ ਹੋ ਤਾਂ ਤੁਹਾਡੇ ਕਾਗਜ਼ ਰੱਦ ਹੋ ਸਕਦੇ ਨੇ, ਨਹੀਂ ਤਾਂ ਨਹੀਂ ਹੋ ਸਕਦੇ, ਜੇ ਕੋਈ ਵੀ ਹੋਰ ਟੈਕਸ ਦੇ ਦੀ ਦੇਣਦਾਰੀ ਤੁਹਾਡੀ ਨਹੀਂ ਹੈ। ਹੁਣ ਇਸੇ ਪੰਚਾਇਤੀ ਰਾਜ ਕਾਨੂੰਨ ਉੱਨੀ ਸੌ ਚੁਰਾਨਵੇਂ ਦੇ ਤਹਿਤ ਉਹਨੂੰ ਲਾਗੂ ਕਰਨ ਦੇ ਲਈ ਪੰਚਾਇਤੀ ਰਾਜ ਰੂਲਜ਼ ਬਣੇ ਹੋਏ ਨੇ ਦੋ ਹਜ਼ਾਰ ਬਾਰਾਂ ਦੇ, ਜਿਹੜੇ ਦੋ ਹਜ਼ਾਰ ਬਾਰਾਂ ਦੇ ਰੂਲਜ਼ ਦੀ ਧਾਰਾ ਬਾਰਾਂ ਦੇ ਤਹਿਤ ਭਗਵੰਤ ਮਾਨ ਹੋਣੀ ਇਹ ਕਹਿੰਦੇ ਨੇ, ਜਿਹਨੂੰ ਅਮੈਂਡ ਕੀਤਾ ਗਿਆ ਅਸੈਂਬਲੀ ਦੇ ਵਿੱਚ, ਕਿ ਪਾਰਟੀਆਂ ਆਪਣੇ ਚੋਣ ਨਿਸ਼ਾਨ ਤੇ ਪੰਚਾਇਤ sarpanch ਜਾਂ ਪੰਚ ਦੀ ਇਲੈਕਸ਼ਨ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜੀ ਜਾ ਸਕਦੀ। ਇਹ ਉਸੇ ਰੂਲ ਦੇ ਵਿੱਚ ਸੀ। ਐਕਟ ਨੂੰ ਲਾਗੂ ਹਮੇਸ਼ਾ ਰੂਲ ਦੇ ਮੁਤਾਬਕ ਹੁੰਦਾ। ਇਹ ਟੈਕਸਾਂ ਤੇ ਕੀ ਕਹਿੰਦੇ ਨੇ ਰੂਲ? ਵਸੂਲੀ ਦੇ ਮਾਮਲੇ ਦੇ ਵਿੱਚ ਕਾਫੀ ਚੀਜ਼ਾਂ ਦੀ ਵਸੂਲੀ ਹੋਣੀ ਹੁੰਦੀ ਹੈ ਤੇ ਉਹ ਸਾਰੇ 'ਚ ਉਹ ਇਹ ਕਹਿੰਦੇ ਨੇ, ਜੇ ਮੋਟੀ ਗੱਲ ਕਰੀਏ ਕਿ ਫਾਈਨਾਂਸ਼ੀਅਲ ਈਅਰ, ਫਾਈਨਾਂਸ਼ੀਅਲ ਈਅਰ ਦਾ ਮਤਲਬ ਕੀ ਹੈ? ਵਿੱਤੀ ਸਾਲ। ਵਿੱਤੀ ਸਾਲ ਦਾ ਮਤਲਬ ਹੈ ਇੱਕ ਅਪ੍ਰੈਲ ਤੋਂ ਲੈ ਕੇ ਇਕੱਤੀ ਮਾਰਚ ਤੱਕ ਕਿਸੇ ਵੀ ਸੈਸ਼ਨ ਦਾ ਸਾਡੇ ਮੰਨਿਆ ਜਾਂਦਾ ਹੈ। ਔਰ ਜੇ ਇਹ ਸਾਰੇ ਟੈਕਸਾਂ ਦਾ ਕੋਈ ਡਿਫਾਲਟਰ ਹੈ ਤਾਂ ਪੰਚਾਇਤ ਨੇ ਇੱਕ ਡਿਫਾਲਟਰਾਂ ਦੀ ਸੂਚੀ ਬਣਾਉਣੀ ਹੁੰਦੀ ਹੈ, ਉਹ ਸੂਚੀ ਡਿਕਲੇਅਰ ਕਰਨੀ ਹੁੰਦੀ ਹੈ, ਉਹ ਸੂਚੀ ਕਲੈਕਟਰ ਨੂੰ ਭੇਜਣੀ ਹੁੰਦੀ ਹੈ ਤਾਂ ਕਿ ਉਹ ਪੈਸਿਆਂ ਦੀ ਵਸੂਲੀ ਕੀਤੀ ਜਾ ਸਕੇ। ਕਿ ਇਦੋਂ ਪਹਿਲਾਂ ਦੇ ਪੰਚਾਇਤ, ਉਹ ਪੰਚਾਇਤ ਸੈਕਟਰੀ ਜਿਹੜਾ ਤੁਹਾਨੂੰ ਨੋਟ ਐਨਓਸੀ ਨਹੀਂ ਦਿੰਦਾ, ਉਹ ਅਧਿਕਾਰੀ, ਉਹਨਾਂ ਨੇ ਆਪਣਾ ਕੰਮ ਪੂਰਾ ਕੀਤਾ, ਤੁਸੀਂ ਡਿਫਾਲਟਰਾਂ ਦੀ ਸੂਚੀ ਦੇ ਵਿੱਚ ਆਉਂਦੇ ਹੋ।
ਜੇ ਡਿਫਾਲਟਰਾਂ ਦੀ ਸੂਚੀ ਦੇ ਵਿੱਚ ਨਹੀਂ ਆਉਂਦੇ, ਹੁਣ ਤਾਜ਼ਾ ਤੁਹਾਨੂੰ ਕੋਈ ਤੁਰੰਤ ਕਰਕੇ ਡਿਫਾਲਟਰਾਂ ਦੀ ਸੂਚੀ 'ਚ ਲਿਆਉਂਦਾ, ਤਾਂ ਉਹਨੇ ਆਪਣਾ ਕੰਮ ਆਪ ਨਹੀਂ ਕੀਤਾ। ਇਸ ਮਾਮਲੇ ਦੇ ਵਿੱਚ ਵੀ ਜਿਹੜਾ ਰਿਟਰਨਿੰਗ ਅਫਸਰ ਹੋਏਗਾ, ਜਿਹੜੇ ਬਾਕੀ ਦੇ ਲੋਕ ਨੇ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਪੰਚਾਇਤ ਨੇ ਜਾਂ ਬਾਕੀ ਨੇ ਪਹਿਲਾਂ ਡਿਫਾਲਟਰ ਲਿਸਟ ਨਹੀਂ ਲਾਈ, ਜਿਹੜੀ ਕਿ ਇੱਕ ਅਪ੍ਰੈਲ ਤੋਂ ਲੈ ਕੇ ਇਕੱਤੀ ਮਾਰਚ ਦੇ ਦਰਮਿਆਨ ਜਿਹੜੇ ਵੀ ਡਿਫਾਲਟਰ ਹੁੰਦੇ ਨੇ ਸਾਲ ਦੇ, ਅਗਲੇ ਸਾਲ ਲਈ ਲੱਗ ਜਾਣੀ ਚਾਹੀਦੀ ਹੈ, ਤਾਂ ਕਿਸੇ ਨੂੰ ਕੀ ਪਤਾ ਕੌਣ ਡਿਫਾਲਟਰ ਹੈ, ਕੌਣ ਨਹੀਂ ਹੈ, ਇਹਨੂੰ ਵੀ ਤਾਂ ਸੋਚਣਾ ਚਾਹੀਦਾ ਨਾ। ਤੇ ਪੰਚਾਇਤਾਂ ਉਸੇ ਸਮੇਂ ਦੇ ਦੌਰਾਨ ਆਪਣੀ ਟੈਕਸ ਦੀ ਵਸੂਲੀ ਕਿਉਂ ਨਹੀਂ ਕਰ ਰਹੀਆਂ? ਨਹੀਂ ਕੀਤਾ ਗਿਆ ਤਾਂ ਕਾਰਵਾਈ ਕੀ ਕੀਤੀ ਆ ਉਹਨਾਂ ਦੇ ਜਿਹੜੇ ਡਿਫਾਲਟਰ ਹੋ ਗਏ ਨੇ? ਕੀ ਇਕੱਲਾ ਇਹ ਚੋਣਾਂ ਦੇ ਦੌਰਾਨ ਹੀ ਵਰਤੋਂ ਜਾਣ ਵਾਲੀਆਂ ਚੀਜ਼ਾਂ ਨੇ ਜਾਂ ਓਵਰਆਲ ਸੈਟਅਪ ਦੇ ਵਿੱਚ ਪੰਚਾਇਤ ਦੀ ਆਮਦਨ ਤੋਂ ਲੈ ਕੇ ਜਾਂ ਵੱਖ-ਵੱਖ ਕੁਝ ਕੰਮ ਕਰਨ ਦੇ ਮਾਮਲੇ ਦੇ ਵਿੱਚ ਇਹਨਾਂ ਟੈਕਸਾਂ ਦੀ ਲੋੜ ਹੈ ਤੇ ਉਹਨਾਂ ਦੀ ਵਸੂਲੀ ਹੋਣੀ ਚਾਹੀਦੀ ਹੈ? ਇਸ ਲਈ ਇਹਨੂੰ ਬੜਾ ਸਿੱਧ ਪੁੱਧਰੇ ਤਰੀਕੇ ਦੇ ਨਾਲ ਲੈਣ ਦੀ ਲੋੜ ਹੈ ਕਿ ਇਹਨੂੰ ਕੇਵਲ ਤੇ ਕੇਵਲ ਕਾਗਜ਼ ਰੱਦ ਕਰਨ ਲਈ ਜੇ ਵਰਤਿਆ ਜਾਂਦਾ ਤਾਂ ਉਹਦੀ ਇੰਟੈਂਸ਼ਨ ਕੀ ਹੈ, ਤੇ ਸਰਕਾਰਾਂ ਦੀ ਆਪਣੀ ਇੰਟੈਂਸ਼ਨ ਹੈ। ਜਿਹੜੀ ਸਰਕਾਰ ਦੇ ਕਹੇ ਤੇ ਨੋਟੀਫਾਈ ਕਰਨ ਤੋਂ ਬਾਅਦ ਪੰਚਾਇਤਾਂ ਨੇ ਟੈਕਸ ਲਾਏ ਨੇ, ਉਹ ਪੰਚਾਇਤਾਂ ਦੇ ਟੈਕਸ ਦੀ ਵਸੂਲੀ ਨਹੀਂ ਹੋਈ ਤਾਂ ਜ਼ਿੰਮੇਵਾਰ ਸਰਕਾਰ ਵੀ ਹੈ ਤੇ ਉਸ ਸੰਬੰਧਿਤ ਪੰਚਾਇਤ ਵੀ ਹੈ ਪੁਰਾਣੀ, ਜਿੰਨਾ ਉਹ ਨਵਾਂ ਬੰਦਾ ਜਿਹੜਾ ਡਿਫਾਲਟਰ ਦੀ ਗੱਲ ਹੈ ਉਹ ਹੋ ਰਿਹਾ। ਇਸ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤਾਂ ਕਿ ਬਾਰ-ਬਾਰ ਨਾ ਵਾਪਰਨ ਇਹੋ ਜਿਹੀਆਂ ਚੀਜ਼ਾਂ, ਉਦੋਂ ਹੀ ਕਿਉਂ ਯਾਦ ਆਉਂਦਾ ਚੁੱਲ੍ਹਾ ਟੈਕਸ ਤੇ ਬਾਕੀ ਦੀ ਡਿਫਾਲਟਿੰਗ ਦੀ ਗੱਲਾਂ ਜਿਹੜੀਆਂ ਨੇ, ਇਹ ਇਸ ਕਰਕੇ ਯਾਦ ਆਉਂਦੀਆਂ ਨੇ ਕਿਉਂਕਿ ਅਸੀਂ ਕੋਈ ਵੀ ਲੈਂਦਾ ਹੀ ਨਹੀਂ ਇਹਨੂੰ ਸੀਰੀਅਸਲੀ ਵੀ ਟੈਕਸ ਕੋਈ ਵਸੂਲਣਾ ਨਹੀਂ ਵਸੂਲਣਾ, ਲਾਇਆ ਵੀ ਹੈ ਜਾਂ ਨਹੀਂ, ਰਜਿਸਟਰ ਕਿੱਥੇ ਨੇ। ਪਹਿਲਾਂ ਤਾਂ ਪੰਚਾਇਤਾਂ ਕੋਲੋਂ ਓਨੇ ਰਜਿਸਟਰ ਨਹੀਂ ਲੱਗੇ ਹੁੰਦੇ ਜਿੰਨੇ ਰਜਿਸਟਰਾਂ ਦੀ ਲੋੜ ਹੁੰਦੀ ਹੈ, ਔਰ ਪੰਚਾਇਤਾਂ ਦਾ ਏਜੰਡਾ ਨੋਟਿਸ ਕੱਢ ਕੇ ਮੀਟਿੰਗਾਂ ਹੀ ਨਹੀਂ ਹੁੰਦੀਆਂ। ਜੇ ਬੀਡੀਪੀਓ ਤੇ ਉਹ ਅਧਿਕਾਰੀ ਇਹਨਾਂ ਗੱਲਾਂ ਨੂੰ ਯਕੀਨੀ ਨਹੀਂ ਬਣਾ ਸਕਦੇ ਤਾਂ ਉਹਨਾਂ ਨੂੰ ਕੀ ਰਾਈਟ ਹੈ ਕਿ ਕਾਗਜ਼ ਰੱਦ ਕਰ ਦੋਗੇ ਤੁਸੀਂ ਜਾ ਕੇ? ਬਿਲਕੁਲ ਹਾਈ ਕੋਰਟ ਨੇ ਜਿਹੜਾ ਗੱਲ ਕਹੀ ਹੈ ਕਿ ਇਹਨਾਂ ਦਾ ਫੈਸਲਾ ਕਰੋ ਤੁਰੰਤ, ਤੇ ਜਿਹੜਾ ਕੋਈ ਰਹਿੰਦਾ ਉਹ ਭਰਾ ਲਓ ਜੋ ਪੈਸੇ ਛੋਟੇ-ਮੋਟੇ ਟੈਕਸ ਹੁੰਦੇ ਨੇ, ਕੋਈ ਬਹੁਤ ਵੱਡੇ ਟੈਕਸ ਅਮਾਉਂਟ ਨਹੀਂ ਹੁੰਦੀ। ਇਸ ਲਈ ਇਹਦਾ ਰੋਜ਼ ਦਾ ਕਲੇਸ਼ ਜਿਹੜਾ ਪਾਇਆ ਜਾਂਦਾ ਇਹ ਬੜਾ ਖਤਰਨਾਕ ਹੈ। ਇਹ ਲੋਕਾਂ 'ਚ ਟਕਰਾਅ ਪੈਦਾ ਕਰਦਾ, ਸੱਤਾ ਧਾਰੀ ਧਿਰ ਦੂਜੇ ਲੋਕਾਂ ਦਾ ਨੂੰ ਐਕਸਪਲੋਇਟ ਕਰਦੀ ਹੈ ਇਹਨਾਂ ਗੱਲਾਂ ਦੇ ਵਿੱਚ, ਇਹਨਾਂ ਦਿਨਾਂ ਦੇ ਵਿੱਚ। ਹੁਣ ਸਵਾਲ ਇਹ ਹੈ, ਜਦੋਂ ਹਾਈ ਕੋਰਟ ਵੱਲੋਂ ਬਿਲਕੁਲ ਕਲੀਅਰ ਹੋ ਗਿਆ ਮਾਮਲਾ ਕਿ ਤੁਸੀਂ ਵਾਰਡਾਂ 'ਚ ਐਵੇਂ ਚੇਂਜ ਕਰੋਗੇ, ਜਿੱਥੇ ਜਿੱਥੇ ਕਿਸੇ ਦੀ ਫਾਲਟ ਹੈ, ਕਿ ਕਿਵੇਂ ਕਰਨਗੇ, ਅੱਗੇ ਗਵਰਨਮੈਂਟ ਦਾ ਆਰਡਰ ਹੈ ਤੇ ਕਮਿਸ਼ਨ ਦਾ ਆਰਡਰ ਹੈ। ਇਹ ਤੁਸੀਂ ਧਿਆਨ ਰੱਖਣਾ ਕਿ ਤੁਹਾਡੇ ਪਿੰਡ ਆ ਕੇ ਠੀਕ ਹੋ ਗਿਆ ਜਾਂ ਨਹੀਂ। ਕੇਵਲ ਪੰਜ ਦਿਨ ਦਿੱਤੇ ਨੇ, ਪੰਜ ਪੰਜਾਂ ਦਿਨਾਂ ਦੇ ਅੰਦਰ ਅੰਦਰ। ਇਸੇ ਢੰਗ ਦੇ ਨਾਲ ਹੁਣ ਅਗਲਾ ਸਵਾਲ ਇਹ ਹੈ, ਜੇ ਫਿਰ ਵੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ ਜੱਜਮੈਂਟ ਤੁਹਾਨੂੰ ਠੀਕ ਨਹੀਂ ਲੱਗਦਾ ਹੋਵੇ ਵੀ ਅਸੀਂ ਜੋ ਚਾਹੁੰਦੇ ਸੀ ਉਹਦੇ ਮੁਤਾਬਕ ਨਹੀਂ, ਕਿਉਂਕਿ ਅਦਾਲਤ ਦੇ ਹੱਥ ਬੰਨੇ ਹੋਏ ਨੇ ਇਸ ਮਾਮਲੇ ਦੇ ਵਿੱਚ ਆਰਟੀਕਲ ਦੋ ਸੌ ਤਰਤਾਲੀ ਉਹਦੇ ਕਰਕੇ ਕਿ ਚੱਲਦੀ ਚੋਣ ਪ੍ਰਕਿਰਿਆ ਦੇ ਵਿੱਚ ਅਦਾਲਤ ਦਖਲ ਨਹੀਂ ਦੇ ਸਕਦੀ, ਔਰ ਇਹਦੇ ਤੇ ਡਿਬੇਟਾਂ ਚੱਲ ਰਹੀਆਂ ਨੇ ਬਹੁਤ, ਬਲਕਿ ਪਹਿਲਾਂ ਵੀ ਹੋਈਆਂ ਨੇ ਬਹਿਸਾਂ। ਬਹਿਸਾਂ ਇਸ ਕਰਕੇ ਵੀ ਹੋਈਆਂ ਨੇ ਕਿ ਜਿਹੜਾ ਜੁਡੀਸ਼ੀਅਲ ਰਿਵਿਊ ਉਹਨੂੰ ਕਹਿੰਦੇ ਨੇ, ਜੁਡੀਸ਼ੀਅਲ ਰਿਵਿਊ ਦਾ ਹੱਕ ਇਸ ਦੇਸ਼ ਦੇ ਵਿੱਚ ਹਾਈ ਕੋਰਟਾਂ ਤੇ ਸੁਪਰੀਮ ਕੋਰਟਾਂ ਕੋਲ ਹੈ ਕੇਵਲ।
ਇਹ ਕਾਨੂੰਨ ਜਿਹੜਾ ਬਣ ਗਿਆ ਉੱਨੀ ਸੌ ਚੁਰਾਨਵੇਂ ਦਾ, ਇੱਥੇ ਬਣ ਗਿਆ ਜਾਂ ਹੋਰ ਸੂਬਿਆਂ ਦੇ ਵਿੱਚ ਬਣ ਗਿਆ ਪੰਚਾਇਤੀ ਰਾਜ, ਕੀ ਇਹ ਅਦਾਲਤਾਂ ਦੇ ਜੁਡੀਸ਼ੀਅਲ ਰਿਵਿਊ ਦੇ ਅਧਿਕਾਰ ਦੇ ਦਾਇਰੇ ਨੂੰ ਸੀਮਿਤ ਨਹੀਂ ਕਰਦਾ? ਇਹ ਹੱਕ ਵੀ ਨਾਲ ਇੱਕ ਡਿਸਕਸ ਹੋ ਰਿਹਾ ਲਗਾਤਾਰਤਾ ਦੇ ਵਿੱਚ ਕਿ ਉਹ ਕਰਨਾ ਚਾਹੀਦਾ। ਜੇਕਰ ਕੋਈ ਕਮਿਸ਼ਨ ਨਹੀਂ ਠੀਕ ਕੰਮ ਕਰਦਾ ਜਾਂ ਬਾਕੀ, ਤਾਂ ਅਦਾਲਤਾਂ ਕੋਲ ਜੁਡੀਸ਼ੀਅਲ ਰਿਵਿਊ ਕਾਨੂੰਨ ਦੀ ਵਿਆਖਿਆ ਕਰਨ ਦਾ ਤਾਂ ਹੱਕ ਹੈ ਨਾ, ਜੇ ਕਾਨੂੰਨ ਦੇ ਮੁਤਾਬਕ ਨਹੀਂ ਹੈ। ਪਰ ਅਜੇ ਤੱਕ ਇਹ ਸਵਾਲ ਹੈ ਤੇ ਤੁਰੰਤ ਕੁਝ ਨਹੀਂ ਹੋ ਸਕਦਾ। ਇਹ ਉਸ ਤੋਂ ਬਾਅਦ ਦੇ ਲੰਮੇ ਦੇਰ ਦੀਆਂ ਡਿਬੇਟਾਂ ਦਾ ਸਵਾਲ ਹੈ, ਲੰਮੇ ਦੇਰ ਦੀ ਬਹਿਸਾਂ ਦਾ ਸਵਾਲ ਹੈ। ਇਸ ਲਈ ਅੱਜ ਇੱਕ ਗੱਲ ਇਹ ਜ਼ਰੂਰ ਹੈ ਕਿ ਕਾਗਜ਼ ਭਰੋ ਜਿਨ੍ਹਾਂ ਨੇ ਭਰਨੇ ਨੇ, ਸਰਬਸੰਮਤੀਆਂ ਜੇਕਰ ਜੈਨੂਅਨਲੀ ਹੁੰਦੀਆਂ ਨੇ, ਜੈਨੂਅਨ ਹੋਵੇ। ਔਰ ਜਿਹੜੀਆਂ ਦੂਜੀਆਂ ਗੱਲਾਂ ਸੀਗੀਆਂ ਕਿ ਇੰਨੇ ਲੱਖ 'ਚ sarpanchi ਵਿਕਦੀ ਹੈ, ਇੰਨੇ ਲੱਖ 'ਚ ਫਲਾਨਾ, ਉੱਤੇ ਕੋਰਟ ਨੇ ਫਿਲਹਾਲ ਕੁਝ ਨਹੀਂ ਕੀਤਾ। ਇਹ ਇਲੈਕਸ਼ਨ ਕਮਿਸ਼ਨ ਦੀ ਜ਼ਿੰਮੇਵਾਰੀ ਹੈ, ਇਹ ਲੋਕਾਂ ਦੀ ਬਾਕੀ ਜ਼ਿੰਮੇਵਾਰੀ ਹੈ, ਕਿਉਂਕਿ ਜਿਹੜਾ ਚੋਣ ਜਾਬਤਾ ਹੈ ਉਹਨਾਂ ਸਭ ਤੇ ਉਹ ਲਾਗੂ ਹੁੰਦਾ, ਉਹਨਾਂ ਜਾਬਤੇ ਦੇ ਮੁਤਾਬਕ ਕਾਰਵਾਈ ਹੁੰਦੀ ਹੈ। ਜਾਬਤੇ ਦੇ ਮੁਤਾਬਕ ਮਤਲਬ ਅਯੋਗ ਕਰਾਰ ਦਿੱਤਾ ਜਾ ਸਕਦਾ ਚੋਣ ਲੜਨ ਤੋਂ ਉਹਨਾਂ ਸਾਰਿਆਂ ਨੂੰ, ਜਾਬਤੇ ਦੇ ਮੁਤਾਬਕ ਕ੍ਰਿਮੀਨਲ ਪਰਚਾ ਦਰਜ ਹੋ ਸਕਦਾ। ਇਹ ਜ਼ਿੰਮੇਵਾਰੀ ਹੁਣ ਕਮਿਸ਼ਨ ਦੇ ਮੋਢਿਆਂ ਦੇ ਉੱਤੇ ਹੈ ਤੇ ਬਾਕੀ ਦੇ ਸਾਰੇ ਉਸ ਮਾਮਲੇ ਦੇ ਵਿੱਚ ਹੈ। ਇਹਦੀ ਡਿਟੇਲ ਤਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਤਾਂ ਕਿ ਅੱਗੇ ਲਈ ਵੀ ਜਿਹੜੀਆਂ ਛੋਟੀਆਂ ਛੋਟੀਆਂ ਚੀਜ਼ਾਂ ਵੀ ਆਉਂਦੀਆਂ ਨੇ, ਉਹ ਜ਼ਰੂਰ ਅਸੀਂ ਧਿਆਨ 'ਚ ਰੱਖ ਕੇ ਕਾਨੂੰਨ ਨੂੰ ਦੇ ਵੀ ਜਾਣਕਾਰ ਬਣੀਏ, ਨਿਯਮਾਂ ਨੂੰ ਸਮਝੀਏ, ਤਾਂ ਕਿ ਚੋਣਾਂ ਤੋਂ ਬਾਅਦ ਵੀ ਇਹਦੇ ਬਹੁਤ ਵੱਡੇ ਅਜੇ ਲੋੜ ਪੈਣੀ ਹੈ। ਔਰ ਜੇ ਨਹੀਂ ਲੱਗਦਾ ਤਾਂ ਇਲੈਕਸ਼ਨ ਪਟੀਸ਼ਨ ਤੁਹਾਡੇ ਪਾ ਸਕਦੇ ਹੋ ਕੰਪੀਟੈਂਟ ਅਥਾਰਟੀ ਦੇ ਕੋਲ, ਔਰ ਉਹ ਇਲੈਕਸ਼ਨ ਕਮਿਸ਼ਨ ਉਹ ਇਸ ਚੋਣਾਂ ਦੇ ਦੌਰਾਨ ਹੀ, ਚੋਣਾਂ ਤੋਂ ਬਾਅਦ ਪਾਓਗੇ, ਤੇ ਚੋਣਾਂ ਤੋਂ ਬਾਅਦ ਜਦੋਂ ਉਹ ਪਾਓਗੇ, ਖੈਰ ਉਹ ਵੀ ਸਾਡੇ ਸਿਸਟਮ 'ਚ ਕਈ ਵਾਰ ਲੰਬਕ ਜਾਂਦੀਆਂ ਨੇ, ਲੰਬੀਆਂ ਚੱਲਦੀਆਂ ਨੇ, ਪਰ ਹੱਕ ਤੁਹਾਡਾ ਇਹ ਹੈਗਾ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।